ਸਾਡਾ ਪਿੰਡ ਇਹੋ ਜਿਹਾ ਨਰਕ ਬਣਾਤਾ ਵੀ ਗੱਲੇ ਛੱਡ ਦੋ, ਜਿਹੜਾ ਕਦੇ ਨਹੀਂ ਸਾਡੇ ਪਿੰਡ ਨੇ ਦੇਖਿਆ ਸੀ ਉਹ ਭੁਗਤ ਰਿਹਾ ਸਾਡਾ ਪਿੰਡ। ਨਿਆਣੇ ਨੇ ਕੋਈ ਤਸਦੀਕ ਕਰਾਉਣਾ ਹੁੰਦਾ, ਕੁਛ ਕਰਾਉਣਾ ਹੁੰਦਾ, ਉਹ ਗੇੜੇ ਮਾਰ ਮਾਰ ਥੱਕ ਕੇ ਵੀ ਜਾਣ ਕਿਹਦੇ ਕੋਲ। ਜਦ ਤੱਕ ਇਹ ਕਹਿੰਦੇ ਆ ਵੀ ਤੇਰਾ ਸਰਪੰਚੀ ਦਾ ਕਲੀਅਰ ਨਹੀਂ ਹਾਈ ਕੋਰਟ ਤੇ ਹੁੰਦਾ, ਅਸੀਂ ਨਹੀਂ ਮੰਨਦੇ। ਜਦ ਤੱਕ ਮੇਰੇ ਪੰਜ ਪੰਚ ਜਿੱਤੇ ਵੇ, ਉਹਨਾਂ ਚੋਂ ਕਿਸੇ ਨੂੰ ਇੱਕ ਨੂੰ ਅਧਿਕਾਰ ਦੇ ਦਿਓ ਵੀ ਪਿੰਡ ਦੇ ਕੰਮ ਕਰਾਵੇ।
ਹੁਣ ਪੰਚ- ਪ੍ਰਸ਼ਾਸਨ ਕੀ ਕਹਿੰਦਾ ਤੁਹਾਨੂੰ ਵੀ ਤੁਹਾਡੀ ਕਾਰਵਾਈ ਚੱਲ ਰਹੀ ਆ ਜਾਂ ਰੁਕੀ ਹੋਈ ਆ ਜਾਂ ਕੀ ਆ?
ਉਹ ਕਹਿੰਦੇ ਦੇਖਦੇ ਆ, ਇਹ ਦੇਖਣ ਦਾ ਹੀ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਕਿਆ ਦੇਖਦੇ ਆ। ਚਾਰ ਮਹੀਨੇ 'ਚ ਕਿਆ ਉਹਨਾਂ ਨੇ ਮੇਰੀ ਫਾਈਲ ਪੜ੍ਹ ਕੇ ਨਹੀਂ ਦੇਖੀ, ਕਿਆ ਆਰਡਰ ਪੜ੍ਹ ਕੇ ਨਹੀਂ ਦੇਖੇ। ਜੱਜਮੈਂਟ ਹੁਕਮ ਜਾਰੀ ਕੀਤਾ ਵੀ ਤੇਰੀ ਕੋਈ ਇਨਕੁਆਰੀ ਨਹੀਂ ਹੋਊਗੀ, ਤੇਰੇ ਤੇ ਕੋਈ ਰਿਕਵਰੀ ਨਹੀਂ ਹੋਊਗੀ।
ਤੁਹਾਡੀ ਇਨਕੁਆਰੀ ਨਹੀਂ ਹੋਈ ਜਾਂ ਰਿਕਵਰੀ ਨਹੀਂ ਹੋਈ, ਇਹ ਕਲੀਅਰ ਕਰ ਦਿਓ।
ਇਨਕੁਆਰੀ ਵਿੱਚੇ ਰੁਕ ਗਈ ਫਿਰ ਮੇਰੀ, ਹੋਈ ਹੋ ਨਹੀਂ, ਕੁਝ ਨਹੀਂ ਨਿਕਲਿਆ।
ਇਨਕੁਆਰੀ ਹੋਈ ਹੋ ਨਹੀਂ, ਵਿੱਚੋਂ ਕੁਝ ਨਹੀਂ ਸੀ ਨਿਕਲਿਆ।
ਉਹ ਤੋਂ ਬਾਅਦ ਮੈਂ ਜਦੋਂ ਉੱਥੇ ਐਨ ਓ ਸੀ ਮੈਨੂੰ ਨਹੀਂ ਦਿੱਤੀ, ਮੈਂ ਸਮਝ ਗਿਆ ਬੀ ਡੀ ਓ ਸਾਹਿਬ ਦੀ ਕੋਈ ਮਿਲੀ ਭੁਗਤ ਕੋਈ ਮਜਬੂਰੀ ਹੋਣੀ ਹੈ, ਕਿਉਂਕਿ ਅਸੀਂ ਦੂਸਰੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਹੁਣ ਪਾਰਟੀ ਹੋਰ ਦਾ ਰਾਜ ਹੈ। ਪੰਦਰਾਂ ਨੂੰ ਵੋਟਾਂ ਪਈਆਂ, ਵੋਟਾਂ 'ਤੇ ਮੈਂ ਜਿੱਤ ਗਿਆ ਚੌਵੀ ਵੋਟਾਂ ਤੋਂ। ਫੇਰ ਪੰਦਰਾਂ ਕੁ ਦਿਨ ਬਾਅਦ ਵਿਰੋਧੀ ਪਾਰਟੀ ਨੇ ਕੋਈ ਆਰਡਰ ਲਿਆ ਕੇ ਚੌਦਾਂ ਤਰੀਕ ਦੇ ਉੱਥੇ ਦੇ ਦਿੱਤੇ। ਉੱਨੀ ਫਰਵਰੀ ਨੂੰ ਵੀ ਤੇਰੀ ਤੂੰ ਸਰਪੰਚੀ ਤੋਂ ਖਾਰਜ ਹੈ। ਚਾਰ ਪੰਜ ਦਿਨ ਘੁੰਮੇ ਮਗਰ ਇਹਨਾਂ ਦੇ, ਸਾਨੂੰ ਦਸ ਦਿਨ ਬਾਅਦ ਆਰਡਰ ਦਿੱਤੇ ਇਹਨਾਂ ਨੇ ਵੀ ਤੁਸੀਂ ਖਾਰਜ ਹੈ। ਦੂਜੀ ਧਿਰ ਨੇ ਇੱਕ ਮਹੀਨੇ ਬਾਅਦ ਸਹੁੰ ਚੱਕ ਲਈ, ਉਹਨਾਂ ਨੇ ਵੀਹ ਤਰੀਕ ਨੂੰ ਸਹੁੰ ਚੱਕੀ, ਚੌਵੀ ਤਰੀਕ ਦੀ ਮੀਟਿੰਗ ਰੱਖ ਲਈ। ਮੇਰੀ ਇੱਕੀ ਤਰੀਕ ਨੂੰ ਉੱਥੇ ਫਾਈਲ ਰਿਕਮੈਂਡ ਹੋ ਗਈ ਤੇ ਪੱਚੀ ਤਰੀਕ ਨੂੰ ਸਟੇ ਕਰਤੀ। ਮੈਂ ਇਹਨਾਂ ਨੂੰ ਆ ਕੇ ਕਿਹਾ ਵੀ ਜਦ ਐਸਡੀਐਮ ਦੇ ਆਰਡਰ ਖਾਰਜ ਹੋ ਗਏ, ਜੋ ਐਸਡੀਐਮ ਨੇ ਮੇਰੇ ਖਿਲਾਫ ਕਰੇ ਤੇ, ਤਾਂ ਉਹ ਤੋਂ ਪਹਿਲਾਂ ਸਰਪੰਚ ਮੈਂ ਸੀ, ਮੈਨੂੰ ਸਰਪੰਚ ਦਾ ਉਹਦਾ ਦਿੱਤਾ ਜਾਵੇ। ਮੈਂ ਉਸੇ ਚੀਜ਼ ਨੂੰ ਲੈ ਕੇ ਅੱਜ ਤੱਕ ਘੁੰਮਦਾ ਆ, ਮੇਰੇ ਕੋਲ ਆਰਡਰਾਂ ਦੀਆਂ ਕਾਪੀਆਂ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋ। ਜਦ ਮੈਂ ਇਹਨਾਂ ਨੂੰ ਕੰਟੈਂਪਟ ਦੀ ਧਮਕੀ ਦਿੱਤੀ, ਫਿਰ ਮੈਨੂੰ ਕਹਿੰਦੇ ਰੁਕ ਜਾਓ ਦੋ ਦਿਨ ਅਸੀਂ ਦੇਖਦੇ ਹਾਂ।
ਇਹ ਧਮਕੀ ਦਿੱਤੀ ਤੁਸੀਂ ਕੰਟੈਂਪਟ ਦੀ?
ਨਾ ਫਿਰ ਅਸੀਂ ਕਹਿ ਦਿੱਤਾ ਸਾਫ਼ ਵੀ ਅਸੀਂ ਕੰਟੈਂਪਟ ਪਾਵਾਂਗੇ। ਫਿਰ ਜਦ ਅਸੀਂ ਕੰਟੈਂਪਟ ਦਾ ਗੱਲ ਕਰੀ, ਫਿਰ ਸਾਡੀ ਉਹ ਫਾਈਲ ਤੁਰਨ ਲੱਗ ਗਈ ਹੌਲੀ ਹੌਲੀ। ਇੱਕ ਆ ਜਗਮੋਹਨ ਸਿੰਘ ਬੰਦਾ ਕੌਣ ਆ ਜਿਹੜਾ ਮੇਰੇ ਖਿਲਾਫ ਲੜਿਆ ਸੀ, ਅੱਜ ਤੱਕ ਮੈਂ ਕਦੇ ਉਹਦੀ ਗੱਲ 'ਚ ਦਖਲ ਨਹੀਂ ਦਿੱਤਾ। ਉਹ ਮੇਰੀਆਂ ਇਨਕੁਆਰੀਆਂ ਖਿਲਾਉਣ ਨੂੰ ਬੈਠਾ, ਦਿਖਾਉਣ ਨੂੰ ਬੈਠਾ, ਆਹ ਘਪਲੇ ਕਰ ਗਿਆ, ਫਲਾਣਾ ਕਰ ਗਿਆ। ਉਹ ਯਾਰ ਜੇ ਤੂੰ ਜਿੱਤ ਜੂਗਾ ਤੂੰ ਸਰਪੰਚੀ ਕਰ ਲਈ।
ਉਹ ਵੀ ਤੁਹਾਡੇ ਪਿੰਡ ਦਾ ਬੰਦਾ, ਆਖਰ ਨੂੰ ਦੂਜੇ ਨੰਬਰ ਤੇ ਤਾਂ ਫਿਰ ਰਿਹਾ ਹੀ ਹੈ ਜੀ ਉਹ।
ਇਹ ਭਾਜੀ ਮੇਰੇ ਪਿੰਡ ਦਾ ਦੇਖਿਆ ਹੀ ਮੈਂ ਹੋਣਾ ਉਹ।
ਆਪਣੇ ਪਿੰਡ ਦਾ ਬੰਦਾ ਤੁਸੀਂ ਹੁਣ ਦੇਖਿਆ ਜੋ ਦੂਜੇ ਨੰਬਰ ਤੇ ਜਿੱਤ ਗਿਆ।
ਹਾਂ ਹੁਣ ਦੇਖਿਆ ਵੋਟਾਂ 'ਚ ਦੂਜੇ ਨੰਬਰ ਤੇ ਜਿੱਤ ਗਿਆ। ਜੇ ਉਹਦਾ ਪਿੰਡ ਦੀਆਂ ਵੋਟਾਂ 'ਚ ਇਸ ਚੋਣਾਂ ਤੋਂ ਪਹਿਲਾਂ ਵੋਟ ਨਿਕਲ ਜਾਵੇ ਪਿੰਡ ਦੀ, ਮੈਂ ਮੰਨ ਜਾਵਾਂ। ਜਾ ਕੇ ਇਹਨਾਂ ਨੇ ਚਾਰ ਪੰਜ ਸਾਲ ਪਹਿਲਾਂ ਉੱਥੇ ਉਹ ਖੋਲ੍ਹਿਆ ਸ਼ੋਰੂਮ, ਇਸ ਵਾਰ ਵੋਟ ਬਣਾ ਕੇ ਆਪਣੀ ਵੋਟਾਂ 'ਚ ਕੁੱਦ ਗਏ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਨੂੰ ਕਾਫੀ ਸਮਾਂ ਲੰਘ ਚੁੱਕਿਆ। ਪਿੰਡਾਂ ਦੀਆਂ ਪੰਚਾਇਤਾਂ ਨੇ ਆਪਣਾ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ। ਕੁਝ ਥਾਵਾਂ ਤੇ ਤਾਂ ਉੱਤੇ ਸ਼ਾਇਦ ਕੁਝ ਪਿੰਡਾਂ ਦੀਆਂ ਪੰਚਾਇਤਾਂ ਨੇ ਕਾਫੀ ਕੰਮ ਜੋ ਕਰਨ ਵਾਲੇ ਸੀ ਖਿੱਚ ਵੀ ਦਿੱਤੇ ਹੋਣੇ। ਪਰ ਇੱਕ ਪਿੰਡ ਅਜਿਹਾ ਹੈ ਰੋਪੜ ਜ਼ਿਲ੍ਹੇ ਦਾ ਰੰਗੀਲਪੁਰ, ਜਿਹਦੇ ਜਿੱਤੇ ਹੋਏ ਸਰਪੰਚ ਸਾਡੇ ਕੋਲ ਆਏ ਆ। ਇਹਨਾਂ ਦੀ ਸਰਪੰਚੀ ਨੂੰ ਖਾਰਜ ਕੀਤਾ ਗਿਆ ਸੀ। ਕੀ ਸਾਰੀ ਗੱਲਬਾਤ ਸੀ? ਪਰ ਮੁੱਖ ਦੀ ਗੱਲ ਇਹ ਆ ਕਿ ਇਹ ਪਿੰਡ ਅਜੇ ਸਰਪੰਚ ਤੋਂ ਵਾਂਝਾ ਹੈ। ਗੱਲਬਾਤ ਕੀ ਹੈ ਉਹ ਸਾਰੀ ਇਹਨਾਂ ਤੋਂ ਜਾਣਦੇ ਆ। ਸੁਨੀਲ ਜੀ ਸਾਡੇ ਨਾਲ ਹੈ, ਸਾਡੇ ਕੋਲ ਆਏ ਆ। ਕਿਹੜੀ ਗੱਲ ਲੈ ਕੇ ਆਏ ਆ, ਕੀ ਚਾਹੁੰਦੇ ਆ, ਕਿਹੜੀਆਂ ਵਿਚਲੀਆਂ ਗੱਲਾਂ, ਉਹ ਸਾਰਾ ਜਾਣਾਂਗੇ ਜੀ। ਤੁਹਾਡਾ ਪਿੰਡ ਰੋਪੜ ਜ਼ਿਲ੍ਹੇ 'ਚ ਪੈਂਦਾ ਹੈ ਤੇ ਕਿਹੜੀ ਵਜ੍ਹਾ ਨੂੰ ਲੈ ਕੇ ਤੁਸੀਂ ਅੱਜ ਸਾਡੇ ਕੋਲ ਆਏ?
ਰੋਪੜ ਜ਼ਿਲ੍ਹੇ 'ਚ। ਮੈਂ ਇਸ ਵਜ੍ਹਾ ਨੂੰ ਲੈ ਕੇ ਆਇਆ ਵੀ ਪੰਚਾਇਤੀ ਚੋਣਾਂ ਅਕਤੂਬਰ ਪੰਦਰਾਂ 'ਚ ਹੋਈਆਂ ਤੀਆਂ, ਜਿਹਦੇ ਵਿੱਚ ਪਹਿਲਾਂ ਮੈਂ ਐਨ ਓ ਸੀ ਤੋਂ ਸ਼ੁਰੂ ਕਰਦਾ। ਮੈਂ ਐਨ ਓ ਸੀ ਲੈਣ ਗਿਆ ਵੀਡੀਓ ਦਫ਼ਤਰ, ਉੱਥੇ ਉਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਅੱਠ ਤੋਂ ਲੈ ਕੇ ਤੇਰਾਂ ਤੱਕ ਤੇਰੀ ਕੋਈ ਇਨਕੁਆਰੀ ਚੱਲਦੀ ਤੀ, ਉਹਦਾ ਤੇਰੇ ਵੱਲ ਬਕਾਇਆ ਖੜਾ ਹੈ, ਵੀ ਤਾਂ ਕਰਕੇ ਤੈਨੂੰ ਅਸੀਂ ਐਨ ਓ ਸੀ ਨਹੀਂ ਦੇ ਸਕਦੇ।
ਕਿਹੜੀ ਇਨਕੁਆਰੀ ਸੀ ਜੀ ਉਹ? ਕਾਹਦੀ ਇਨਕੁਆਰੀ?
ਪੰਚਾਇਤ ਦੀ ਕੋਈ ਇਨਕੁਆਰੀ ਚੱਲ ਰਹੀ ਸੀ।
ਤੁਸੀਂ ਪਹਿਲਾਂ ਪੰਚਾਇਤ ਵਿੱਚ ਰਹੇ ਸੀ?
ਮੈਂ ਅੱਠ ਤੋਂ ਲੈ ਕੇ ਤੇਰਾਂ ਵਿੱਚ ਸਰਪੰਚ ਰਿਹਾ। ਉਹ ਇਨਕੁਆਰੀ ਦੇ ਮੁਤਾਬਕ ਮੈਂ ਹਾਈ ਕੋਰਟ ਗਿਆ। ਇਹਨਾਂ ਨੇ ਇਨਕੁਆਰੀ ਮੇਰੇ ਪਰ ਵਿਰੋਧੀ ਪਾਰਟੀ ਨੇ ਪਾਈ ਤੀ ਅਠਾਰਾਂ ਤੋਂ ਬਾਅਦ। ਮੈਂ ਇਨਕੁਆਰੀ ਦੇ ਮੁਤਾਬਕ ਹਾਈ ਕੋਰਟ ਗਿਆ। ਹਾਈ ਕੋਰਟ ਨੂੰ ਕਿਹਾ ਜਾ ਕੇ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਜਿਹੜੇ ਸਰਪੰਚ ਨੂੰ ਪੰਜ ਸਾਲ ਹਟੇ ਨੂੰ ਹੋ ਜਾਵੇ ਉਹਦੀ ਕੋਈ ਇਨਕੁਆਰੀ ਨਹੀਂ ਹੁੰਦੀ, ਕੋਈ ਰਿਕਵਰੀ ਨਹੀਂ ਹੁੰਦੀ। ਹਾਈ ਕੋਰਟ ਨੇ ਮੇਰੀ ਗੱਲ ਸੁਣ ਕੇ ਮੈਨੂੰ ਵੀਹ 'ਚ ਇੱਕ ਜੱਜਮੈਂਟ ਹੁਕਮ ਜਾਰੀ ਕੀਤਾ ਵੀ ਤੇਰੀ ਕੋਈ ਇਨਕੁਆਰੀ ਨਹੀਂ ਹੋਊਗੀ, ਤੇਰੇ ਤੇ ਕੋਈ ਰਿਕਵਰੀ ਨਹੀਂ ਹੋਊਗੀ।
ਤੁਹਾਡੀ ਇਨਕੁਆਰੀ ਨਹੀਂ ਹੋਈ ਜਾਂ ਰਿਕਵਰੀ ਨਹੀਂ ਹੋਈ, ਇਹ ਕਲੀਅਰ ਕਰ ਦਿਓ।
ਇਨਕੁਆਰੀ ਵਿੱਚੇ ਰੁਕ ਗਈ ਫਿਰ ਮੇਰੀ, ਹੋਈ ਹੋ ਨਹੀਂ, ਕੁਝ ਨਹੀਂ ਨਿਕਲਿਆ।
ਇਨਕੁਆਰੀ ਹੋਈ ਹੋ ਨਹੀਂ, ਵਿੱਚੋਂ ਕੁਝ ਨਹੀਂ ਸੀ ਨਿਕਲਿਆ।
ਨਾ ਮੈਨੂੰ ਕੋਈ ਮਹਿਕਮੇ ਵੱਲੋਂ ਨੋਟਿਸ ਆਇਆ ਵੀ ਤੇਰੇ ਪਰੇ ਕੋਈ ਪੈਸਾ ਬਕਾਇਆ ਖੜਾ, ਕਿਉਂਕਿ ਡਾਇਰੈਕਟਰ ਦਫ਼ਤਰ ਤੋਂ ਸਾਨੂੰ ਕੋਈ ਨੋਟਿਸ ਆਉਂਦਾ ਹੁੰਦਾ। ਵਿੱਚੇ ਕੰਮ ਸਾਡਾ ਔਰ ਸਾਰਾ ਠੱਪ ਹੋ ਗਿਆ। ਉਹ ਤੋਂ ਬਾਅਦ ਮੈਂ ਜਦੋਂ ਉੱਥੇ ਐਨ ਓ ਸੀ ਮੈਨੂੰ ਨਹੀਂ ਦਿੱਤੀ, ਮੈਂ ਸਮਝ ਗਿਆ ਬੀ ਡੀ ਓ ਸਾਹਿਬ ਦੀ ਕੋਈ ਮਿਲੀ ਭੁਗਤ ਕੋਈ ਮਜਬੂਰੀ ਹੋਣੀ ਹੈ, ਕਿਉਂਕਿ ਅਸੀਂ ਦੂਸਰੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਹੁਣ ਪਾਰਟੀ ਹੋਰ ਦਾ ਰਾਜ ਹੈ। ਮੈਂ ਫਿਰ ਚੋਣਾਂ 'ਚ ਚੋਣ ਕਮਿਸ਼ਨ ਦੇ ਦੇਖਿਆ ਕਾਨੂੰਨ ਮੁਤਾਬਕ ਵੀ ਜੇ ਤੁਹਾਨੂੰ ਨਹੀਂ ਮਿਲਦੀ ਐਨ ਓ ਸੀ, ਤੁਸੀਂ ਇੱਕ ਐਫੀਡੇਵਿਟ ਲਾ ਕੇ ਆਪਣੇ ਕਾਗਜ਼ ਜਮ੍ਹਾਂ ਕਰ ਸਕਦੇ ਆ। ਮੈਂ ਐਫੀਡੇਵਿਟ ਲਾ ਕੇ ਕਾਗਜ਼ ਜਮ੍ਹਾਂ ਕਰਤੇ। ਮੇਰੇ ਉਹ ਕਾਗਜ਼ ਵੀ ਫਿਰ ਇਹਨਾਂ ਨੇ ਰੱਦ ਕਰਤੇ ਰਾਤ ਨੂੰ। ਕਹਿੰਦੇ ਵੀ ਨਹੀਂ, ਉਹ ਜਿਹੜੀ ਤਿੰਨ ਮੈਂਬਰੀ ਇਨਕੁਆਰੀ ਹੈ ਉਹਦੇ ਮੁਤਾਬਕ ਤੇਰੇ ਨਹੀਂ ਤੂੰ ਕਾਗਜ਼ ਜਮ੍ਹਾਂ ਕਰ ਸਕਦਾ, ਐਸ ਡੀ ਐਮ ਸਾਹਿਬ ਨੇ। ਮੈਂ ਫਿਰ ਉਹੀ ਆਰਡਰ ਲੈ ਕੇ ਹਾਈ ਕੋਰਟ ਗਿਆ। ਹਾਈ ਕੋਰਟ ਨੂੰ ਦਿਖਾਇਆ ਜਾ ਕੇ ਵੀ ਆਹ ਮੇਰਾ ਹਾਈ ਕੋਰਟ 'ਤੇ ਮੈਨੂੰ ਰਿਲੀਫ ਮਿਲੀ ਵੀ ਹੈ, ਇਹ ਮੇਰੇ ਕਾਗਜ਼ ਫੇਰ ਨਹੀਂ ਜਮ੍ਹਾਂ ਕਰਦੇ। ਹਾਈ ਕੋਰਟ ਨੇ ਇਹਨਾਂ ਨੂੰ ਝਾੜ ਪਾਈ ਬੁਲਾ ਕੇ ਉੱਥੇ ਐਸ ਡੀ ਐਮ ਨੂੰ ਵੀ ਜਦ ਹਾਈ ਕੋਰਟ ਨੇ ਆਰਡਰ ਕਰੇ ਹੋਏ ਤੁਸੀਂ ਹਾਈ ਕੋਰਟ 'ਤੇ ਉੱਪਰ ਹੋ ਗਏ, ਇਹਨੂੰ ਚੋਣ ਲੜਨ ਦਿਓ। ਬਾਰਾਂ ਤਰੀਕ ਨੂੰ ਉਹਨਾਂ ਨੇ ਮੈਨੂੰ ਚੋਣ ਲੜਨ ਦੇ ਅਧਿਕਾਰ ਦੇ ਦਿੱਤੇ।
ਮੈਂ ਡੀਸੀ ਸਾਹਿਬ ਕੋਲ ਆਇਆ, ਡੀਸੀ ਸਾਹਿਬ ਨੇ ਮੈਨੂੰ ਚੋਣ ਨਿਸ਼ਾਨ ਟਰੈਕਟਰ ਦਿੱਤਾ ਤੇ ਤੇਰਾਂ ਚੌਦਾਂ ਨੂੰ ਮੈਂ ਘੁੰਮ ਕੇ ਪਿੰਡ 'ਚ ਪੰਦਰਾਂ ਨੂੰ ਵੋਟਾਂ ਪਈਆਂ, ਵੋਟਾਂ ਤੇ ਮੈਂ ਜਿੱਤ ਗਿਆ ਚੌਵੀ ਵੋਟਾਂ ਤੋਂ। ਮੈਨੂੰ ਨਹੀਂ ਪਤਾ ਵੀ ਚੌਦਾਂ ਤਰੀਕ ਨੂੰ ਕਿਆ ਆਰਡਰ ਹੋਏ ਕਿਆ ਨਹੀਂ। ਅਗਰ ਕੋਈ ਆਰਡਰ ਹੋਏ ਹੁੰਦੇ ਤਾਂ ਮੈਨੂੰ ਪ੍ਰਸ਼ਾਸਨ ਉਸੇ ਟਾਈਮ ਰੋਕ ਦਿੰਦਾ, ਮੈਨੂੰ ਵੋਟਾਂ ਨਾ ਪੈਣ ਦਿੰਦਾ, ਮੈਨੂੰ ਵੋਟਾਂ ਤੋਂ ਟਾਈਮ ਉੱਥੋਂ ਤੋਂ ਉਠਾ ਦਿੰਦਾ, ਲੋਕਾਂ ਨੂੰ ਰੋਕ ਦਿੰਦਾ।
ਕਲੀਅਰ ਜਿੱਤ ਹੋਈ ਤੁਹਾਡੀ, ਸਾਰਾ ਪਿੰਡ ਜਾਣਦਾ ਉਹਨੂੰ।
ਕਲੀਅਰ ਜਿੱਤ ਹੋਈ, ਸਾਰਾ ਪਿੰਡ ਜਾਣਦਾ, ਸਾਰਾ ਪਿੰਡ ਇਸ ਚੀਜ਼ ਦੀ ਗਵਾਹੀ ਦੇ ਸਕਦਾ ਹੈ। ਉਹ ਤੋਂ ਬਾਅਦ ਫੇਰ ਪੰਦਰਾਂ ਕੁ ਦਿਨ ਬਾਅਦ ਵਿਰੋਧੀ ਪਾਰਟੀ ਨੇ ਕੋਈ ਆਰਡਰ ਲਿਆ ਕੇ ਚੌਦਾਂ ਤਰੀਕ ਦੇ ਉੱਥੇ ਦੇ ਦਿੱਤੇ ਐਸਡੀਐਮ ਸਾਹਿਬ ਨੂੰ, ਦੱਸਤਾ ਵੀ ਇਹ ਸਾਨੂੰ ਦੱਸੇ ਬਿਨਾਂ ਜਿੱਤ ਗਿਆ ਜੀ, ਇਹਨੇ ਉੱਲਾ ਰੱਖਿਆ, ਕੋਈ ਪਰਦਾ ਰੱਖਿਆ। ਤੇ ਮੈਂ ਐਸਡੀਐਮ ਸਾਹਿਬ ਨੂੰ ਵੀ ਦੱਸਿਆ, ਮੈਂ ਕਿਹਾ ਜੀ ਜੇ ਕੋਈ ਇਹੋ ਜਿਹੇ ਆਰਡਰ ਆਏ ਹੁੰਦੇ ਮੇਰੇ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਪਤਾ ਹੋਣਾ ਸੀ, ਤੁਹਾਡੇ ਡੀਸੀ ਸਾਹਿਬ ਕੋਲ ਆਉਣੇ ਸੀ ਉਹ ਆਰਡਰ, ਹਾਈ ਕੋਰਟ ਦੇ ਅਫਸਰਾਂ ਨੂੰ ਪਹਿਲਾਂ ਪਤਾ ਲੱਗਦਾ। ਮੈਨੂੰ
ਕੀ ਆਰਡਰ ਸੀ ਜਿਹੇ ਤੁਹਾਨੂੰ ਫਿਰ ਤੁਹਾਡੀ ਜਾਣਕਾਰੀ 'ਚ ਤਾਂ ਲਿਆਂਦਾ ਹੀ ਹੋਣਾ ਜੀ।
ਮੇਰੀ ਜਾਣਕਾਰੀ 'ਚ ਲਿਆਂਦਾ ਜੀ ਵੀ ਚੌਦਾਂ ਤਰੀਕ ਨੂੰ ਡਬਲ ਬੈਂਚ ਨੇ ਇੱਕ ਆਰਡਰ ਕੀਤੇ ਵੀ ਜਿੰਨੇ ਵੀ ਸਰਪੰਚਾਂ ਪੰਚਾਂ ਨੇ ਰਿਟਾਂ ਪਾਈਆਂ ਵੀਆਂ ਉਹ ਸਾਰੀਆਂ ਖਾਰਜ, ਕੋਈ ਚੋਣ ਨਹੀਂ ਲੜ ਸਕਦਾ। ਪਰ ਉਹ ਚੌਦਾਂ ਤਰੀਕ ਨੂੰ ਆਰਡਰ ਨੈੱਟ ਤੇ ਨਹੀਂ ਚੜ੍ਹੇ। ਉਹ ਆਰਡਰਾਂ ਦੀਆਂ ਕਾਪੀਆਂ ਵਕੀਲ ਸਾਰੇ ਲੈ ਕੇ ਸੁਪਰੀਮ ਕੋਰਟ ਗਏ। ਸੁਪਰੀਮ ਕੋਰਟ ਜਾ ਕੇ ਉਹਨਾਂ ਨੇ ਪੰਦਰਾਂ ਤਰੀਕ ਨੂੰ ਦਿਖਾਇਆ ਵੀ ਹਾਈ ਕੋਰਟ ਨੇ ਆਹ ਆਰਡਰ ਕੀਤੇ ਆ ਜੀ ਜਿਹੜੇ ਬਿਨਾਂ ਸੁਣੇ ਕਰਤੇ। ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਨੇ ਆਰਡਰ ਗਲਤ ਕਰੇ ਆ, ਪਰ ਜੇ ਕੋਈ ਬੰਦਾ ਇਹ ਆਰਡਰਾਂ ਨੂੰ ਲੈ ਕੇ ਆਊਗਾ ਤਾਂ ਉਹਦੀ ਸੁਣਵਾਈ ਹੋਊਗੀ। ਵੀ ਅੱਜ ਅਸੀਂ ਅਗਰ ਆਰਡਰ ਕੱਢੂਗੇ ਤਾਂ ਪੰਜਾਬ 'ਚ ਰੌਲਾ ਪੈ ਜਾਣਾ, ਕਿਉਂਕਿ ਪੰਜਾਬ 'ਚ ਵੋਟਾਂ ਪੈਂਦੀਆਂ, ਇਸ ਕਰਕੇ ਸਾਰਿਆਂ ਨੂੰ ਵਾਪਸ ਕਰ ਦਿੱਤਾ, ਜਿਹਦਾ ਮੈਨੂੰ ਬਿਲਕੁਲ ਕੋਈ ਇਲਮ ਨਹੀਂ ਸੀ, ਨਾ ਪਤਾ ਸੀ। ਚਲੋ ਜੀ ਮੈਂ ਜਿੱਤ ਗਿਆ, ਜਿੱਤ ਕੇ ਮੈਂ ਖੁਸ਼ੀ ਮਨਾਈ ਆਪਣੀ। ਇਹਨਾਂ ਨੇ ਪੰਦਰਾਂ ਸੋਲਾਂ ਦਿਨ ਬਾਅਦ ਆਪਣੇ ਉਹ ਟਾਈਮ ਦੇ ਵਿੱਚ ਵਿੱਚ ਪਟੀਸ਼ਨ ਪਾਤੀ।
ਫਿਰ ਤੁਸੀਂ ਉਹਨੂੰ ਆਪਣੀ ਬਦਕਿਸਮਤੀ ਮੰਨ ਕੇ ਬਹਿ ਗਏ ਜਾਂ ਅੱਗੇ ਵੀ ਗਏ ਫਿਰ ਤੁਸੀਂ?
ਨਾ, ਮੈਂ ਮੈਨੂੰ ਪਤਾ ਜਦ ਇਹਨਾਂ ਨੇ ਪਟੀਸ਼ਨ ਪਾਤੀ, ਮੈਂ ਪਟੀਸ਼ਨ ਦੇਖ ਕੇ ਇਹਨਾਂ ਦੀ ਹਾਲੇ ਇੱਕੋ ਜਵਾਬ ਦਿੱਤਾ ਸੀ। ਉਹ ਤੋਂ ਬਾਅਦ ਮੇਰਾ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਇੰਨਾ ਗੰਭੀਰ ਹੋ ਗਿਆ ਸੀ, ਮੈਂ ਦੋ ਮਹੀਨੇ ਬੱਤੀ 'ਚ ਦਾਖਲ ਰਿਹਾ। ਇਹਨਾਂ ਨੇ ਜਦ ਮੈਂ ਬੱਤੀ 'ਚ ਦਾਖਲ ਰਿਹਾ, ਮੇਰੇ ਪਿੱਛੇ ਤੇ ਆਪੇ ਰਿਟ ਦੀ ਗੇਮ ਚਲਾ ਕੇ ਮੈਨੂੰ ਉਨੱਤੀ ਅਪ੍ਰੈਲ ਦੇ ਦਿੱਤੀ ਡੇਟ, ਉੱਨੀ ਅਪ੍ਰੈਲ ਨੂੰ ਇਹ ਮੇਰਾ ਨਾ ਉੱਨੀ ਮਾਰਚ ਨੂੰ ਉੱਨੀ ਮਾਰਚ ਨੂੰ ਮੇਰਾ ਫੈਸਲਾ ਕਰਤਾ ਵੀ ਤੂੰ ਸਰਪੰਚੀ ਤੋਂ ਨਾ ਉੱਨੀ ਅਪ੍ਰੈਲ ਜਾਂ ਉੱਨੀ ਫਰਵਰੀ ਨੂੰ ਉੱਨੀ ਫਰਵਰੀ ਨੂੰ ਵੀ ਤੇਰੀ ਤੂੰ ਸਰਪੰਚੀ ਤੋਂ ਖਾਰਜ ਹੈ।
ਤੁਹਾਨੂੰ ਕੋਈ ਜਾਣਕਾਰੀ ਨਹੀਂ ਪਹੁੰਚਾਈ ਉਹਦੇ?
ਮੈਨੂੰ ਕੋਈ ਜਾਣਕਾਰੀ ਨਹੀਂ, ਕੋਈ ਨਾ ਮੈਨੂੰ ਬੁਲਾਇਆ, ਨਾ ਮੇਰੇ ਵਕੀਲ ਨੂੰ ਬੁਲਾਇਆ। ਸਾਨੂੰ ਤਾਂ ਹੋਰ ਕਿਸੇ ਦੇ ਪਤਾ ਲੱਗਿਆ ਵੀ ਤੁਹਾਡੇ ਆਹ ਆਰਡਰ ਹੋ ਗਏ। ਅਸੀਂ ਜੀ ਹੈਰਾਨ, ਅਸੀਂ ਚਾਰ ਪੰਜ ਦਿਨ ਘੁੰਮੇ ਮਗਰ ਇਹਨਾਂ ਦੇ, ਸਾਨੂੰ ਦਸ ਦਿਨ ਬਾਅਦ ਆਰਡਰ ਦਿੱਤੇ ਇਹਨਾਂ ਨੇ ਵੀ ਤੁਸੀਂ ਖਾਰਜ ਹੈ।
ਤੁਸੀਂ ਖਾਰਜ ਹੋਏ ਤਾਂ ਦੂਜੀ ਧਿਰ ਨੂੰ ਤਾਂ ਫਿਰ ਸਰਪੰਚ ਬਣਾਤਾ ਹੋਣਾ।
ਬਣਾਤਾ। ਦੂਜੀ ਧਿਰ ਨੇ ਇੱਕ ਮਹੀਨੇ ਬਾਅਦ ਸਹੁੰ ਚੱਕ ਲਈ। ਉਹਨਾਂ ਨੇ ਵੀਹ ਤਰੀਕ ਨੂੰ ਸਹੁੰ ਚੱਕੀ, ਚੌਵੀ ਤਰੀਕ ਦੀ ਮੀਟਿੰਗ ਰੱਖ ਲਈ। ਮੇਰੀ ਇੱਕੀ ਤਰੀਕ ਨੂੰ ਉੱਥੇ ਫਾਈਲ ਰეკਮੈਂਡ ਹੋ ਗਈ ਤੇ ਪੱਚੀ ਤਰੀਕ ਨੂੰ ਸਟੇ ਕਰਤੀ।
ਇੱਕੀ ਤਰੀਕ ਨੂੰ ਉਹ ਸਰਪੰਚ ਬਣੇ ਤੇ ਪੱਚੀ ਨੂੰ ਸਟੇ ਲੱਗ ਗਈ।
ਇੱਕੀ ਤਰੀਕ ਬਣੇ, ਚੌਵੀ ਨੂੰ ਉਹਨਾਂ ਨੇ ਮੀਟਿੰਗ ਰੱਖੀ ਸਰਪੰਚੀ ਦੀ।
ਕਿਉਂ?
ਉਹਨਾਂ ਦੀ ਮੀਟਿੰਗ 'ਚ ਸਿਰਫ ਦੋ ਪੰਚ ਗਏ, ਉਹ ਉੱਦਾਂ ਹੀ ਉੱਠ ਕੇ ਆ ਗਏ। ਪੱਚੀ ਨੂੰ ਉੱਥੇ ਸਟੇ ਹੋ ਗਿਆ।
ਵੀ ਜੋ ਐਸਡੀਐਮ ਨੇ ਆਰਡਰ ਕੀਤੇ ਹੈ ਸਰਪੰਚੀ ਦੇ ਖਿਲਾਫ, ਉਹ ਖਾਰਜ ਹੈ, ਔਰ ਜੋ ਵੀ ਐਸਡੀਐਮ ਦੀ ਪਟੀਸ਼ਨ ਪਾਈ ਹੋਈ ਹੈ, ਐਸਡੀਐਮ ਦੇ ਆਰਡਰ ਹੈ, ਉਹ ਲਿਆ ਕੇ ਇਕੱਤੀ ਮਾਰਚ ਤੱਕ ਰਜਿਸਟਰੀ 'ਚ ਹਾਈ ਕੋਰਟ ਜਮ੍ਹਾਂ ਕੀਤੇ ਜਾਣ।
ਜਿਹੜੇ ਸਰਪੰਚ ਨੇ ਸਹੁੰ ਚੁੱਕੀ ਸੀ ਉਹ ਖਾਰਜ ਹੋ ਗਿਆ ਜੀ? ਫਿਰ
ਖਾਰਜ ਹੋ ਗਿਆ ਸੀ। ਜਦੋਂ ਮੈਂ ਇਹਨਾਂ ਨੂੰ ਆ ਕੇ ਕਿਹਾ ਵੀ ਜਦ ਐਸਡੀਐਮ ਦੇ ਆਰਡਰ ਖਾਰਜ ਹੋ ਗਏ ਜੋ ਐਸਡੀਐਮ ਨੇ ਮੇਰੇ ਖਿਲਾਫ ਕਰੇ ਤੇ, ਤਾਂ ਉਹ ਤੋਂ ਪਹਿਲਾਂ ਸਰਪੰਚ ਮੈਂ ਸੀ, ਮੈਨੂੰ ਸਰਪੰਚ ਦਾ ਉਹਦਾ ਦਿੱਤਾ ਜਾਵੇ। ਮੈਂ ਉਸੇ ਚੀਜ਼ ਨੂੰ ਲੈ ਕੇ ਅੱਜ ਤੱਕ ਘੁੰਮਦਾ ਆ, ਮੇਰੇ ਕੋਲ ਆਰਡਰਾਂ ਦੀਆਂ ਕਾਪੀਆਂ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਕਦੇ ਐਸਡੀਐਮ ਦਫ਼ਤਰ ਜਾਂਦਾ, ਕਦੇ ਬੀਡੀਓ ਦਫ਼ਤਰ ਜਾਂਦਾ, ਕਦੇ ਡੀਡੀਪੀਓ ਦਫ਼ਤਰ ਜਾਂਦਾ, ਕਦੇ ਡੀਸੀ ਸਾਹਿਬ ਦੇ ਜਾਂਦਾ, ਕਦੇ ਇਲੈਕਸ਼ਨ ਕਮਿਸ਼ਨ ਦੇ ਜਾਂਦਾ। ਤੇ ਵਿੱਚ ਵਿੱਚ ਮੈਨੂੰ ਇਹ ਕਹਿਣ ਲੱਗੇ ਡੀਸੀ ਸਾਹਿਬ ਵੀ ਤੇਰੇ ਕੋਲ ਤਾਂ ਇਹ ਮਤਲਬ ਹੀ ਨਹੀਂ, ਸਿਰਫ ਸਾਨੂੰ ਤਾਂ ਸਟੇ ਦੇ ਆਰਡਰ ਆਏ ਆ ਔਰ ਉੱਥੇ ਰਜਿਸਟਰੀ 'ਚ ਰਿਕਾਰਡ ਜਮ੍ਹਾਂ ਕਰਾਉਣ ਦੇ ਆਰਡਰ ਆਏ, ਤੇਰੇ ਬਾਰੇ ਸਾਨੂੰ ਕੋਈ ਨਹੀਂ ਆਏ। ਮੈਂ ਠੀਕ ਹੈ ਜੀ, ਫਿਰ ਮੈਂ ਕੰਟੈਂਪਟ ਵੱਲ ਜਾਂਦਾ। ਜਦ ਮੈਂ ਇਹਨਾਂ ਨੂੰ ਕੰਟੈਂਪਟ ਦੀ ਧਮਕੀ ਦਿੱਤੀ, ਫਿਰ ਮੈਨੂੰ ਕਹਿੰਦੇ ਰੁਕ ਜਾਓ ਦੋ ਦਿਨ, ਅਸੀਂ ਦੇਖਦੇ ਹਾਂ।
ਇਹ ਧਮਕੀ ਦਿੱਤੀ ਤੁਸੀਂ ਕੰਟੈਂਪਟ ਦੀ?
ਨਾ, ਫਿਰ ਅਸੀਂ ਕਹਿ ਦਿੱਤਾ ਸਾਫ਼ ਵੀ ਅਸੀਂ ਕੰਟੈਂਪਟ ਪਾਵਾਂਗੇ। ਫਿਰ ਜਦ ਅਸੀਂ ਕੰਟੈਂਪਟ ਦਾ ਗੱਲ ਕਰੀ, ਫਿਰ ਸਾਡੀ ਉਹ ਫਾਈਲ ਤੁਰਨ ਲੱਗ ਗਈ ਹੌਲੀ ਹੌਲੀ, ਪਰ ਉਹ ਟੇਬਲ ਟੂ ਟੇਬਲ ਜਾਣ ਲੱਗ ਗਈ, ਪਰ ਸਾਨੂੰ ਕੋਈ ਉਹਦਾ ਇਨਸਾਫ ਨਹੀਂ ਹੁਣ ਤੱਕ ਮਿਲਿਆ। ਪਰ ਅਸੀਂ ਕੱਲ ਵੀ ਜਦ ਜਾ ਕੇ ਅਸੀਂ ਬੰਦੇ ਲੈ ਕੇ ਇਕੱਠੇ ਹੋ ਕੇ ਪੰਚ ਸਾਰੇ ਮਿਲੇ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਕਹਿੰਦੇ ਦੇਖਦੇ ਆ। ਮੈਂ ਇਹ ਹੈਰਾਨ ਆ ਵੀ ਚਾਰ ਮਹੀਨੇ 'ਚ ਹਾਲੇ ਦੇਖਦੇ ਹੀ ਆ, ਜਾਂ ਤਾਂ ਸਾਨੂੰ ਇੱਕ ਲਿਖ ਕੇ ਦੇ ਦਿਓ ਵੀ ਤੁਹਾਡੇ ਸਰਪੰਚੀ ਬਾਰੇ ਸਾਨੂੰ ਕੋਈ ਆਰਡਰ ਨਹੀਂ ਆਏ, ਨਾ ਅਸੀਂ ਤੁਹਾਨੂੰ ਸਰਪੰਚ ਘੋਸ਼ਿਤ ਕਰ ਸਕਦੇ, ਅਸੀਂ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਈਏ।
ਤੁਹਾਡੇ ਕਹਿਣ ਦਾ ਮਤਲਬ ਕਿ ਪ੍ਰਸ਼ਾਸਨ ਦੀ ਢਿੱਲ ਕਰਕੇ ਤੁਹਾਡਾ ਪਿੰਡ ਸਰਪੰਚ ਤੋਂ ਵਾਂਝਾ ਹੈ।
ਮਾਂ ਭਾਜੀ ਵਾਂਝਾ ਕਿਹਾ, ਤੁਸੀਂ ਪਿੰਡ ਦੇ ਹਾਲਾਤ ਦੇਖੋ ਜਾ ਕੇ, ਇੰਨਾ ਸੀਵਰੇਜ ਉਛਲ ਕੇ ਲੋਕਾਂ ਦੇ ਘਰਾਂ 'ਚ ਗਿਰਨ ਲੱਗਿਆ ਵਾ, ਲੋਕ ਗਾਲਾਂ ਕੱਢਦੇ, ਉਹ ਵੀ ਛੱਡੋ, ਕਿਸੇ ਨੇ ਨਿਆਣੇ ਨੇ ਕੋਈ ਤਸਦੀਕ ਕਰਾਉਣਾ ਹੁੰਦਾ, ਕੁਛ ਕਰਾਉਣਾ ਹੁੰਦਾ, ਉਹ ਗੇੜੇ ਮਾਰ ਮਾਰ ਥੱਕ ਕੇ ਵੀ ਜਾਣ ਕਿਹਦੇ ਕੋਲ। ਇਹ ਦੇਖ ਲਓ ਬੱਚੇ ਉਹ ਤਸਦੀਕ ਕਰਾਉਣ ਤੋਂ ਵੀ ਵਾਂਝੇ ਆ। ਕਿਸੇ ਚਲੋ ਮੈਨੂੰ ਨਹੀਂ, ਕਿਸੇ ਸਰਪੰਚ ਨੂੰ ਅਧਿਕਾਰ ਦੇ ਦਿਓ। ਜਦ ਤੱਕ ਜਦ ਤੱਕ ਇਹ ਕਹਿੰਦੇ ਆ ਵੀ ਤੇਰਾ ਸਰਪੰਚੀ ਦਾ ਕਲੀਅਰ ਨਹੀਂ ਹਾਈ ਕੋਰਟ ਤੇ ਹੁੰਦਾ, ਅਸੀਂ ਨਹੀਂ ਮੰਨਦੇ। ਜਦ ਤੱਕ ਮੇਰੇ ਪੰਜ ਪੰਚ ਜਿੱਤੇ ਵੇ, ਉਹਨਾਂ ਚੋਂ ਕਿਸੇ ਨੂੰ ਇੱਕ ਨੂੰ ਅਧਿਕਾਰ ਦੇ ਦਿਓ ਵੀ ਪਿੰਡ ਦੇ ਕੰਮ ਕਰਾਵੇ। ਭਾਜੀ ਪਿੰਡ 'ਚ ਡੇਂਗੂ ਛੱਤੀ ਸੌ ਬਿਮਾਰੀਆਂ ਫੈਲਣ ਲੱਗੀਆਂ ਹੋਈਆਂ, ਚਾਰ ਪੰਜ ਬੰਦੇ ਅੱਜ ਹਸਪੀਟਲਾਂ 'ਚ ਦਾਖਲ ਹੈ ਮੇਰੇ ਪਿੰਡ ਦੇ ਬਿਮਾਰੀਆਂ ਕਾਰਨ। ਉਹਨਾਂ ਜਵਾਬ ਦੱਸੋ ਕੌਣ ਦਊਗਾ? ਇੱਕ ਆ ਜਗਮੋਹਨ ਸਿੰਘ ਬੰਦਾ ਕੌਣ ਆ ਜਿਹੜਾ ਮੇਰੇ ਖਿਲਾਫ ਲੜਿਆ ਸੀ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕੱਲ ਸਪੀਚ ਦੇਖ ਕੇ ਹੀ ਉਹਦਾ ਹੈਰਾਨ ਰਹਿ ਗਿਆ। ਅੱਜ ਤੱਕ ਮੈਂ ਕਦੇ ਉਹਦੀ ਗੱਲ 'ਚ ਦਖਲ ਨਹੀਂ ਦਿੱਤਾ। ਉਹ ਮੇਰੀਆਂ ਇਨਕੁਆਰੀਆਂ ਖਿਲਾਉਣ ਨੂੰ ਬੈਠਾ, ਦਿਖਾਉਣ ਨੂੰ ਬੈਠਾ, ਆਹ ਕਪੜੇ ਕਰ ਗਿਆ, ਫਲਾਣਾ ਕਰ ਗਿਆ। ਉਹ ਯਾਰ ਜੇ ਤੂੰ ਜਿੱਤ ਜੂਗਾ ਤੂੰ ਸਰਪੰਚੀ ਕਰ ਲਈ।
ਉਹ ਵੀ ਤੁਹਾਡੇ ਪਿੰਡ ਦਾ ਬੰਦਾ ਆਖਰ ਨੂੰ ਦੂਜੇ ਨੰਬਰ ਤੇ ਤਾਂ ਫਿਰ ਰਿਹਾ ਹੀ ਹੈ ਜੀ। ਉਹ
ਇਹ ਭਾਜੀ ਮੇਰੇ ਪਿੰਡ ਦਾ ਦੇਖਿਆ ਹੀ ਮੈਂ ਹੋਣਾ, ਉਹ ਹਾਂ ਹੁਣ ਦੇਖਿਆ ਵੋਟਾਂ 'ਚ ਦੂਜੇ ਨੰਬਰ ਤੇ ਜਿੱਤ ਗਿਆ।
ਆਪਣੇ ਪਿੰਡ ਦਾ ਬੰਦਾ ਤੁਸੀਂ ਹੁਣ ਦੇਖਿਆ ਜੋ ਦੂਜੇ ਨੰਬਰ ਤੇ ਜਿੱਤ ਗਿਆ।
ਮੈਂ ਸ਼ਰਤ ਲਾਉਣਾ ਜੇ ਉਹਦਾ ਪਿੰਡ ਦੀਆਂ ਵੋਟਾਂ 'ਚ ਇਸ ਚੋਣਾਂ ਤੋਂ ਪਹਿਲਾਂ ਵੋਟ ਨਿਕਲ ਜਾਵੇ ਪਿੰਡ ਦੀ, ਮੈਂ ਮੰਨ ਜਾਵਾਂ। ਇਸ ਇਸ ਵੋਟਾਂ 'ਚ ਵੋਟ ਬਣਾਈ ਉਹਨੇ ਆਪਣੇ ਪਿੰਡ ਦੀ।
ਤੁਹਾਡੇ ਪਿੰਡ 'ਤੇ ਕਿੱਥੋਂ ਆ ਗਿਆ? ਬਾਹਰੋਂ ਕਿਸੇ ਨੇ ਐਂਟਰੀ ਮਾਰ ਲਈ ਆ ਕੇ?
ਹੈ ਰੰਗੀਲਪੁਰ ਦਾ ਹੀ ਆ, ਉਹਦਾ ਬਾਪ ਜੰਮਪਲ ਸੀ, ਇਹ ਨਹੀਂ ਸੀ ਜੰਮਪਲ। ਇਹ ਇੱਥੇ ਛਿਆਹਠ ਸਤਾਹਠ ਨੰਬਰ ਕੋਠੀ 'ਚ ਰਹਿੰਦੇ ਆ, ਗਿਆਨੀ ਜੈਲ ਸਿੰਘ ਕਲੋਨੀ, ਇੱਥੇ ਰਹਿੰਦੇ ਸੀ ਇਹ ਸ਼ੁਰੂ ਤੇ। ਇਸ ਵਾਰ ਜਾ ਕੇ ਇਹਨਾਂ ਨੇ ਚਾਰ ਪੰਜ ਸਾਲ ਪਹਿਲਾਂ ਉੱਥੇ ਉਹ ਖੋਲਿਆ ਸ਼ੋਰੂਮ, ਇਸ ਵਾਰ ਵੋਟ ਬਣਾ ਕੇ ਆਪਣੀ ਵੋਟਾਂ 'ਚ ਕੁੱਦ ਗਏ।
ਜੇਕਰ ਉਹ ਪਿੰਡ 'ਚ ਤੁਸੀਂ ਪਹਿਲੀ ਵਾਰ ਦੇਖੇ ਆ, ਫਿਰ ਉਹ ਇੰਨੀਆਂ ਵੋਟਾਂ ਕਿੱਦਾਂ ਲੈ ਗਏ?
ਹਾਂ, ਉਹ ਭਾਜੀ ਹੁਣ ਤੁਹਾਨੂੰ ਕਿਆ ਕਰੀਏ ਵੀ ਨਵਾਂ ਬੰਦਾ ਕਿੱਦਾਂ ਵੋਟਾਂ ਨਾਲ ਵੋਟ ਵੋਟ ਪਵਾ ਲੈਂਦਾ, ਸਭ ਕੁਝ ਦੇ ਲੈ ਕੇ ਚੱਲਦਾ, ਅਸੀਂ ਉਹਨੇ ਜੋਗੇ ਹੈ ਨਹੀਂ। ਪਿੰਡ 'ਚ ਉਹ ਸਾਡੇ 'ਚ ਐਤਕੀ ਗੰਦ ਪਿਆ ਜਿਹੜਾ ਜ਼ਿੰਦਗੀ 'ਚ ਕਦੇ ਗੰਦ ਨਹੀਂ ਪਿਆ।
ਪਰ ਫਿਰ ਵੀ ਸਾਨੂੰ ਲੋਕਾਂ ਨੇ ਜਿਤਾਇਆ।
ਅੱਜ ਤੱਕ ਸਾਡਾ ਪਿੰਡ ਸਾਊ ਆ, ਕਦੇ ਸਾਡੇ ਪਿੰਡ 'ਚ ਕੋਈ ਪ੍ਰੋਬਲਮ ਨਹੀਂ ਆਈ। ਇਸ ਵਾਰ ਸਾਡਾ ਪਿੰਡ ਇਹੋ ਜਿਹਾ ਨਰਕ ਬਣਾਤਾ ਵੀ ਗੱਲੇ ਛੱਡ ਦਿਓ, ਜਿਹੜਾ ਕਦੇ ਨਹੀਂ ਸਾਡੇ ਪਿੰਡ ਨੇ ਦੇਖਿਆ ਸੀ ਉਹ ਭੁਗਤ ਰਿਹਾ ਸਾਡਾ ਪਿੰਡ। ਮੈਂ ਉਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਅਗਰ ਮੈਂ ਮਾੜਾ ਏ, ਮੇਰਾ ਹਾਲੇ ਕੋਈ ਤੁਹਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ, ਕਿਸੇ ਪੰਚ ਨੂੰ ਦੇ ਦਿਓ ਯਾਰ ਅਧਿਕਾਰ, ਪਿੰਡ ਦੇ ਕੰਮ ਤਾਂ ਚੱਲਣ ਦਿਓ, ਲੋਕਾਂ ਦੇ ਕਾਗਜ਼ ਤਾਂ ਟੈਸਟਡ ਹੋਣ ਦਿਓ।
ਨਹੀਂ, ਹੁਣ ਪੰਚ- ਪ੍ਰਸ਼ਾਸਨ ਕੀ ਕਹਿੰਦਾ ਤੁਹਾਨੂੰ ਵੀ ਤੁਹਾਡੀ ਕਾਰਵਾਈ ਚੱਲ ਰਹੀ ਆ ਜਾਂ ਰੁਕੀ ਹੋਈ ਆ ਜਾਂ ਕੀ ਆ?
ਉਹ ਕਹਿੰਦੇ ਦੇਖਦੇ ਆ, ਇਹ ਦੇਖਣ ਦਾ ਹੀ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਕਿਆ ਦੇਖਦੇ ਆ।
ਵੀ ਦੇਖਦੇ ਕੀ ਹੈ।
ਚਾਰ ਮਹੀਨੇ 'ਚ ਕਿਆ ਉਹਨਾਂ ਨੇ ਮੇਰੀ ਫਾਈਲ ਪੜ੍ਹ ਕੇ ਨਹੀਂ ਦੇਖੀ, ਕਿਆ ਆਰਡਰ ਪੜ੍ਹ ਕੇ ਨਹੀਂ ਦੇਖੇ, ਕਿਆ ਮੈਨੂੰ ਐ ਨਹੀਂ ਕਹਿ ਸਕਦੇ ਵੀ ਇਹ ਤੁਹਾਡੇ ਪਰ ਨਹੀਂ ਸਟੇ ਲੱਗੀ, ਇਹ ਤਾਂ ਉਹਦੇ ਆਰਡਰਾਂ ਪਰ ਸਟੇ ਲੱਗੀ ਆ, ਤੁਹਾਡੇ ਸੰਬੰਧ 'ਚ ਸਾਨੂੰ ਕੁਝ ਨਹੀਂ ਆਇਆ। ਉਹ ਕੋਈ ਨਹੀਂ ਕੁਝ ਕਹਿ ਰਿਹਾ।
ਤੇ ਤੁਸੀਂ ਫਿਰ ਹੁਣ ਅੱਗੇ ਕੋਰਟ ਵੱਲ ਰੁਖ ਕਰੋਗੇ?
ਮੈਂ ਹੁਣ ਕੋਰਟ ਵੱਲ ਰੁਕ, ਮੈਂ ਹੁਣ ਇਹਨਾਂ ਨੂੰ ਪੰਜ ਸੱਤ ਦਿਨ ਦੇ ਕੇ ਆਇਆ। ਪੰਜ ਸੱਤ ਦਿਨਾਂ 'ਚ ਅਗਰ ਇਹ ਨਾ ਕੋਈ ਮਸਲੇ ਦਾ ਹੱਲ ਹੋਇਆ, ਮੇਰਾ ਪਿੰਡ ਰੰਗੀਲਪੁਰ ਦੀ ਸੜਕ ਪਰ ਖੜਾ ਹੋਊਗਾ। ਸਾਰਾ ਪਿੰਡ ਤਿਆਰ ਹੈ, ਤਿੰਨ ਪਿੰਡ ਹੈ ਸਾਡੇ ਪਿੰਡਾਂ ਦੀ, ਤਿੰਨ ਪਿੰਡਾਂ ਦੀ ਪੰਚਾਇਤ ਹੈ, ਰੰਗੀਲਪੁਰ, ਗੰਦੋ ਖੁਰਦ ਤੇ ਗੁਰਪੁਰਾ। ਤਿੰਨੇ ਪਿੰਡ ਮੈਨੂੰ ਅੱਜ ਕਹਿੰਦੇ ਵੀ ਸੜਕ ਪਰ ਖੜਾ ਕਰਦੇ, ਅਸੀਂ ਸੜਕ ਪਰ ਬੈਠਣ ਨੂੰ ਤਿਆਰ ਹੈ। ਉਹ ਤੋਂ ਬਾਅਦ ਵੀ ਨਾ ਹੋਇਆ ਤਾਂ ਮੈਂ ਹਾਈ ਕੋਰਟ ਦਾ ਰੁਖ ਕਰੂੰਗਾ।
ਜਿਹੜੇ ਬਾਕੀ ਲੋਕ ਆ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਜੋ ਤੁਹਾਡੇ ਖਿਲਾਫ ਖੜੇ ਸੀ, ਤੇ ਉਹ ਲੋਕ ਵੀ ਸਹਿਮਤ ਹੋਣਗੇ ਇਸ ਗੱਲ ਦੇ ਨਾਲ?
ਹਾਂ ਹਾਂ ਹੋਣਗੇ ਹੀ। ਉਹ ਕਹਿੰਦੇ ਚਾਹੇ ਤੂੰ ਸਰਪੰਚ ਬਣ, ਚਾਹੇ ਉਹ ਸਰਪੰਚ ਬਣੇ, ਸਾਡੇ ਨਿਆਣਿਆਂ ਦੇ ਕੰਮ ਤਾਂ ਹੋਣ, ਸਾਡੇ ਪਿੰਡ ਦੇ ਉਹ ਤਾਂ ਪ੍ਰਸ਼ਾਸਨ ਕੰਮ ਤਾਂ ਕਰੇ।
ਪਿੰਡ ਦੇ ਕੰਮ ਤਾਂ ਸਾਰੇ
ਹੁਣ ਸਾਡੇ ਬੱਚੇ ਕੋਈ ਉਹ ਟੈਸਟਡ ਕਰਾਉਣ ਤੇ ਵਾਂਝੇ ਆ, ਮੋਹਰ ਲਾਉਣ ਤੋਂ ਵਾਂਝੇ ਆ, ਕੋਈ ਵੀ ਬਣੇ ਕਿਸੇ ਨੂੰ ਤਾਂ ਅਧਿਕਾਰ ਦਵਾਓ, ਘੱਟੋ ਘੱਟ ਸਾਡੇ ਪਿੰਡ ਦੀ ਸਫਾਈ ਤਾਂ ਹੋਵੇ।
ਸੋ ਬਿਲਕੁਲ ਮੁੱਦਾ ਇਹ ਆ ਕਿ ਪੰਚਾਇਤੀ ਚੋਣਾਂ ਨੂੰ ਕਾਫੀ ਸਮਾਂ ਲੰਘ ਚੁੱਕਿਆ, ਪੰਚਾਇਤਾਂ ਧੜਾ ਧੜ ਕੰਮ ਕਰ ਵੀ ਰਹੀਆਂ, ਪਰ ਇਹ ਰੰਗੀਲਪੁਰ ਜਿਹੜਾ ਪਿੰਡ ਹੈਗਾ ਆਪਸੀ ਮਸਲਾ ਅਜਿਹਾ ਉਲਝਿਆ ਹੋਇਆ ਜਿਹਦੇ ਕਰਕੇ ਅਜੇ ਤੱਕ ਕਿਸੇ ਸਰਪੰਚ ਦਾ ਨਾਮੋ ਨਿਸ਼ਾਨ ਨਹੀਂ, ਤੇ ਪਿੰਡ ਦੇ ਲੋਕ ਜਿਹੜੇ ਹੈਗੇ ਆ ਇਹਨਾਂ ਦੇ ਕਹਿਣ ਮੁਤਾਬਕ ਖੱਜਲ ਖੁਆਰ ਹੋ ਰਹੇ ਆ ਤੇ ਪਿੰਡ ਦੇ ਵਿਕਾਸ ਦੇ ਕੰਮ ਜਿਹੜੇ ਹੈ ਰੁਕੇ ਹੋਏ ਆ। ਸਵਾਲ ਪ੍ਰਸ਼ਾਸਨ ਦੇ ਉੱਤੇ ਚੁੱਕਿਆ ਜਾ ਰਿਹਾ ਕਿ ਪ੍ਰਸ਼ਾਸਨ ਦੀ ਢਿੱਲ ਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ। ਜੇਕਰ ਵਾਕਿਆ ਹੀ ਢਿੱਲ ਦੇ ਕਰਕੇ ਹੋ ਰਿਹਾ ਤਾਂ ਫਿਰ ਪ੍ਰਸ਼ਾਸਨ ਕਦੋਂ ਇਸ ਦੇ ਉੱਤੇ ਕੰਮ ਕਰੇਗਾ, ਕਦੋਂ ਇਸ ਪਿੰਡ ਨੂੰ ਸਰਪੰਚ ਮਿਲੇਗਾ? ਤੇ ਜੇਕਰ ਕੋਈ ਹੋਰ ਵਜ੍ਹਾ ਹੈ ਤਾਂ ਫਿਰ ਇਹਨਾਂ ਨੂੰ ਦੱਸੀ ਕਿਉਂ ਨਹੀਂ ਜਾਂਦੀ? ਸਵਾਲ ਬੜੇ ਵੱਡੇ ਆ, ਪਰ ਇਹਨਾਂ ਸਵਾਲਾਂ ਦੇ ਵਿੱਚ ਇੱਕ ਪਿੰਡ ਬਿਨਾਂ ਸਰਪੰਚ ਤੋਂ ਇਸ ਸਮੇਂ ਤੱਕ ਵਾਂਝਾ ਜਿਹੜਾ ਹੈਗਾ ਚੱਲ ਰਿਹਾ ਤੇ ਪਿੰਡ ਦੇ ਕੰਮ ਰੁਕੇ ਹੋਏ ਆ। ਉਹ ਕੰਮ ਕਦੋਂ ਹੋਣਗੇ, ਸਰਪੰਚ ਕਦੋਂ ਮਿਲੇਗਾ, ਪ੍ਰਸ਼ਾਸਨ ਕੀ ਕਰੇਗਾ, ਇਹ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਇਹ ਅਜੇ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.